ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ, ਇਹਦੇ ਵਿੱਚ ਸਾਜੀ ਨੇ ਦੱਸਿਆ ਕਿ ਉਹ Shillu ਉੱਤੇ ਐਕਸ਼ਨ ਕਿਉਂ ਕਰਦਾ ਹੈ। ਪਹਿਲਾਂ ਤੁਸੀਂ ਇਹ ਕਲਿੱਪ ਦੇਖੋ।
कई बार मतलब Shillu गला अपने मैच देखे है, मतलब पाछा लास्ट एड में जोश सा दिखा क्या, ओहो स्टाइल बढ़िया लगा है, मतलब जो ऑटोमेटिक जोश आया, मतलब कुछ ऐसा वैसे ही है।
ਨਹੀਂ, Shillu ਭਰਾ ਨਾਲ ਆਪਣਾ ਐਡਾ ਕੋਈ ਹੈ ਨਹੀਂ। ਜਦੋਂ ਵੀ ਮਿਲਦੇ ਆ ਜਾਂ ਮੈਂ ਮਿਲਦਾ ਜਾਂ ਉਹ ਭੱਜ ਕੇ ਆ ਕੇ ਗਰਾਊਂਡ ਦੇ ਵੀ ਬਾਹਰ ਵੀ ਵਧੀਆ ਫਨੀ ਮੋਮੈਂਟ ਰੱਖਦੇ ਆ। ਗਰਾਊਂਡ ਟਾਈਮ ਹੋ ਜਾਂਦਾ ਕਿਉਂ ਵੀ ਉਹ ਸਟਰਗਲ ਚੱਲਦੀ ਆ, ਉਸ ਟਾਈਮ ਥੋੜਾ ਹੋ ਜਾਂਦਾ ਗਰਮੋ ਗਰਮ, ਪਰ ਗਰਾਊਂਡ ਤੋਂ ਬਾਹਰ ਜਾਂ ਗਰਾਊਂਡ ਦੇ ਵਿੱਚ ਇੱਦਾਂ ਕੋਈ ਨਹੀਂ। ਹਾਂਜੀ।
ਤੇ ਦੋਸਤੋ, ਹੁਣ ਤੁਸੀਂ ਸੁਣੋ ਕਿ Sajji Shakarpur ਉਹ ਜਿਹੜਾ Shillu ਦੇ ਵਿਆਹ ਉੱਤੇ ਕਿਉਂ ਨਹੀਂ ਪੁੱਜ ਸਕਿਆ, ਇਹਦਾ ਕਾਰਨ ਵੀ ਸਾਜੀ ਨੇ Live ਦੱਸਿਆ ਹੈ ਇਸ ਇੰਟਰਵਿਊ ਦੇ ਵਿੱਚ।
ਹਾਂਜੀ ਹਾਂਜੀ।
मतलब Shillu की शादी भी थी, आप शादी में भी नहीं पहुंचे, मैं वहीं था।
शादी में ਉਹ ਉਸਨੇ ਇਨਵਾਈਟ ਕੀਤਾ ਥਾ ਤੇ ਮੈਂ ਮੈਸੇਜ ਨਹੀਂ ਸੀਨ ਕਰੇ। ਮੇਰਾ WhatsApp number ਜਿਹੜਾ ਚੇਂਜ ਕਰਤਾ ਸੀ ਮੈਂ ਜਦੋਂ ਕੈਨੇਡਾ ਤੋਂ ਇੰਡੀਆ ਆਇਆ ਤੇ ਇਨਵਾਈਟ ਉਹਨੇ ਕੀਤਾ ਸੀਗਾ।
अच्छा अच्छा।
ਤੇ ਫਿਰ ਜਦ ਮੈਨੂੰ ਬਾਅਦ ਚ ਪਤਾ ਲੱਗਾ, ਜਦੋਂ ਉਹ ਮੈਨੂੰ ਮਿਲਿਆ ਸੀਗਾ, ਜਦੋਂ ਫਰੀਦਾਬਾਦ ਖੇਡੀ, ਉੱਥੇ ਉਹਨੇ ਮੈਨੂੰ ਦੱਸਿਆ ਵੀ ਮੈਂ ਤੈਨੂੰ ਮੈਸੇਜ ਕਰੇ ਸੀ, ਵਿਆਹ ਤੇ ਨਹੀਂ ਆਇਆ।
बिल्कुल।
ਫਿਰ ਮੈਨੂੰ ਬਾਅਦ ਚ ਪਤਾ ਲੱਗਾ, ਮੈਂ ਕਿਹਾ ਉਹ ਮੇਰਾ WhatsApp ਬੰਦ ਆ ਨੰਬਰ।
अच्छा अच्छा।
ਹਾਂਜੀ ਹਾਂਜੀ।
ਜੇਕਰ ਦੋਸਤੋ ਤੁਸੀਂ ਸਾਰੇ ਵੀਰਾਂ ਨੇ ਇਹ ਜਿਹੜਾ ਇੰਟਰਵਿਊ ਹੈ ਸਾਜੀ ਦਾ ਉਹ ਸੁਣਨਾ ਹੈ ਤਾਂ ਵੀ ਆਈ ਪੀ ਹਰਿਆਣਾ YouTube channel ਉੱਤੇ ਤੁਹਾਨੂੰ ਇਹ ਇੰਟਰਵਿਊ ਮਿਲ ਜਾਵੇਗਾ। ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।